ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਤਪਾਲ, ਸਰਪੰਚ ਕੋਟਲਾ ਗੌਂਸਪੁਰ ਤੋਂ।
ਕੋਟਲਾ ਕੌਂਸਲ ਸਰਪੰਚ ਤੁਸੀਂ ਜੀ?
ਹਾਂਜੀ ਹਾਂਜੀ।
ਇਹ ਕੀ ਵਾਕਿਆ ਹੋਇਆ ਜੀ ਇਹ?
ਇਹ ਵਾਕਿਆ ਜੀ ਸਾਡੇ ਕੋਟਲਾ ਗੌਂਸਪੁਰ ਤੋਂ ਸੀਗੇ ਭਾਜੀ ਹੁਣੀ, ਤੇ ਆਪਣੀ ਸਾਈਡ ਜਾ ਰਹੇ ਸੀਗੇ ਤੇ ਇਹਨਾਂ ਦਾ accident ਹੋ ਗਿਆ ਜਿਮ ਦੇ ਕੋਲ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਿਹੜੀ ਜਿੰਮ ਤੇ ਕਿੱਥੇ ਜੀ?
ਇਹ ਆਪਣੇ ਜਿੱਥੇ ਕਿ ਨੂੰ ਬੰਦਾ ਸਾਈਂ ਬਾਬਾ ਦਾ ਪਾਵਰ ਹਾਊਸ ਤੇ,
ਜਿਹੜੀ ਉਹ ਆਦਮਬਾਗ ਵਾਲੀ ਲਿੰਕ ਰੋਡ ਜੀ?
ਹਾਂਜੀ, ਆਦਮ ਵਾਲੇ ਨਹਿਰ ਦੇ ਅਗਲੇ ਬੰਨੇ।
ਅੱਛਾ ਜੀ, ਅੱਛਾ ਜੀ। ਇਹ ਥਾਣਾ ਕਿਹੜਾ ਪੈਂਦਾ ਜੀ?
ਤੇ ਉਹ ਥਾਣਾ ਛਤਰ ਜੀ, ਛਤਰ ਥਾਣਾ ਜੀ।
ਸਦਰ ਥਾਣਾ, ਠੀਕ ਹੈ ਜੀ।
ਤੇ 10:30 ਵਜੇ ਤੋਂ ਬਾਅਦ ਆਪਾਂ ਫੋਨ ਕਰਨਾ ਸ਼ੁਰੂ ਕਰਦੇ, ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਇੱਥੇ ਪਹੁੰਚਿਆ ਜੀ।
ਅੱਛਾ ਜੀ, ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਜੀ?
ਹਾਂਜੀ, ਇਹ 10:30 10:45 ਦੇ ਵਜੇ ਵਿੱਚ ਵਿੱਚ।
ਅੱਛਾ ਜੀ, ਤੁਹਾਨੂੰ ਉਹਦੇ ਫੋਨ ਆ ਗਿਆ ਸੀਗਾ ਜੀ?
ਮੈਨੂੰ ਆਹ ਮੁੰਡੇ ਸੀ ਸਾਡੇ ਪਿੰਡ ਦੇ ਜਾਂਦੇ ਉੱਧਰ, ਮੈਨੂੰ ਉਸ ਵੇਲੇ ਫੋਨ ਆਇਆ ਤੇ ਜਦੋਂ ਇਹਨਾਂ ਨੂੰ ਚੱਕ ਕੇ ਇੱਧਰ ਲੈ ਆਏ ਸੀਗੇ, ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਬਚ ਹੀ ਜਾਵੇ, ਤੇ ਮੈਂ ਫਿਰ ਮੌਕੇ 'ਤੇ ਇੱਥੇ ਪਹੁੰਚ ਗਿਆ।
ਅੱਛਾ ਜੀ, ਅੱਛਾ ਜੀ, ਜੀ ਜੀ
ਤੇ ਕਾਫੀ ਟਾਈਮ ਤੋਂ ਮੈਂ ਵੀ ਇੱਥੇ ਖੜ੍ਹਾ ਹੋਇਆ, ਆਪਣੇ ਫੋਨ 'ਤੇ ਫੋਨ ਲਾਇਆ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਜੀ।
ਜੀ। ਇਹ ਥਾਣਾ ਸਦਰ ਪੈਂਦਾ ਜੀ?
ਥਾਣਾ ਛਤਰ ਜੀ, ਚੰਡੀਗੜ੍ਹ ਜਿਹੜਾ 112 ਦੇ ਫੋਨ ਕੀਤਾ ਸੀ, ਉਹ ਆ ਗਏ ਆ ਬੰਦੇ, ਤੇ ਆਪਣੇ ਜਿਹੜੇ ਛਤਰ ਵਾਲੇ ਆ ਉਹ ਨਹੀਂ ਆਏ।
ਅੱਛਾ ਜੀ, ਸਦਰ ਵਾਲੇ ਨੇ, ਠੀਕ ਹੈ ਜੀ। ਤੇ ਮੁੰਡੇ ਦਾ ਨਾਮ ਕੀ ਸੀਗਾ ਜੀ ਜਿਹਦੀ ਮੌਤ ਹੋਈ ਹੈ?
ਇਹਦਾ ਬਲਵੀਰ ਸਿੰਘ ਜੀ।
ਕਿੰਨੀ ਕੁ ਉਮਰ ਸੀਗੀ ਜਿਹਦੀ?
ਇਹ 40 ਸਾਲ ਤਕਰੀਬਨ।
ਤੇ ਕੀ ਕੰਮ ਕਰਦੇ ਸੀਗੇ ਇਹ?
ਇਹ ਬਸ ਮਿਹਨਤ ਮਜ਼ਦੂਰੀ ਡੰਗੋ ਡੰਗੀ ਖਾਣ ਵਾਲੇ ਵਿਚਾਰੇ, ਤੇ ਮਾੜਾ ਮੋਟਾ ਦਿਹਾੜੀ ਕਿਤੇ ਲਾ ਕੇ ਕਰ ਲਈ, ਤੇ ਬਸ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ ਇਹਨਾਂ ਦਾ।
ਅੱਛਾ ਜੀ, ਤੇ ਅੱਛਾ ਜੀ, ਤੇ ਪਰਿਵਾਰ 'ਚ ਹੁਣ ਪਿੱਛੇ ਕੌਣ ਕੌਣ ਇਹਨਾਂ ਦੇ ਜੀ?
ਪਰਿਵਾਰ 'ਚ ਆ ਛੋਟੀ ਜਿਹੀ ਇੱਕ ਗੁੜੀਆ ਆ ਵਿਚਾਰੀ, ਤੇ
ਅੱਛਾ ਜੀ, ਤੇ ਮੁੰਡਾ ਇਹਨਾਂ ਦਾ ਵਿਚਾਰਾ।
ਛੋਟਾ ਜਿਹਾ।
ਠੀਕ ਹੈ ਜੀ, ਯਾਨੀ ਕਮਾਉਣ ਵਾਲੇ ਇਕੱਲੇ ਹੀ ਸੀਗੇ ਇਹ?
ਕਮਾਉਣ ਵਾਲੇ ਇਕੱਲੇ ਸੀ ਤੇ ਮਾੜਾ ਮੋਟਾ ਜਾਂਦੇ ਸੀਗੇ, ਚਲੋ ਰਹਿੰਦੇ ਕਿਰਾਏ ਤੇ ਆ ਉੱਥੇ।
ਅੱਛਾ ਜੀ,
ਤੇ ਬਹੁਤ ਪਰਿਵਾਰ ਦੀ ਗਰੀਬੀ ਦੇ ਵਿੱਚ ਮਤਲਬ ਗੁਜ਼ਰਿਆ, ਬਹੁਤ ਬੁਰਾ ਹਾਲ ਹੈ ਇਹਨਾਂ ਦਾ।
ਠੀਕ ਹੈ ਜੀ। ਤੇ ਹੁਣ ਪਿੰਡ ਵਾਲੇ ਇੱਥੇ ਹਸਪੀਟਲ ਆਏ ਸਾਰੇ?
ਤੇ ਪਿੰਡ ਵਾਲੇ ਸਾਰੇ ਹਸਪੀਟਲ ਆਏ, ਕੁਝ ਉੱਧਰ ਬੈਠੇ ਆ ਜੀ, ਹਾਈ ਹੁਣ ਫੋਨ ਕਰੀ ਜਾਂਦੇ ਪਏ, ਤੇ ਕੋਈ ਹਜੇ ਮੌਕੇ ਤੇ ਪਹੁੰਚ ਨਹੀਂ ਰਹੇ।
ਹੁਣ ਕਿੰਨਾ ਕੁ ਸਮਾਂ ਹੋ ਗਿਆ ਫੋਨ ਕੀਤੇ ਨੂੰ, ਕੋਈ ਨਹੀਂ ਆਇਆ ਥਾਣਾ ਸਦਰ ਤੋਂ?
ਇਹ ਜੀ 11 ਵਜੇ ਤੋਂ ਕਰੀ ਜਾ ਰਿਹਾ, ਹੁਣ ਫਿਰ ਦੁਬਾਰਾ ਕੀਤਾ ਆ।
ਹੁਣ ਕਿੰਨਾ ਸਮਾਂ ਹੋ ਗਿਆ ਜੀ ਹੁਣ?
ਹੁਣ ਅੱਧਾ ਘੰਟਾ ਹੋ ਗਿਆ ਜੀ, ਜਦੋਂ ਦੁਬਾਰਾ ਫਿਰ ਅੱਧਾ ਘੰਟਾ ਹੋ ਗਿਆ, ਫਿਰ ਨਹੀਂ ਆਏ।
ਅੱਛਾ ਜੀ,
ਮੈਨੂੰ ਖੁਦ ਨੂੰ ਅੱਧਾ ਘੰਟਾ ਹੋ ਗਿਆ ਜੀ, ਮੈਂ ਖੁਦ ਕੀਤਾ।
11 ਵਜੇ ਤੁਸੀਂ ਫੋਨ ਕੀਤਾ ਸੀ, 1 ਵੱਜ ਗਿਆ ਨਾ?
1 ਵੱਜ ਗਏ ਜੀ। ਹਾਂਜੀ,
ਠੀਕ ਹੈ ਜੀ, 2-3 ਘੰਟੇ ਹੋ ਗਏ, ਨਹੀਂ ਕੋਈ ਆਇਆ।
ਨਹੀਂ ਕੋਈ ਆਇਆ ਜੀ।
ਠੀਕ ਹੈ ਜੀ। ਤੇ ਇਹ ਜਿਹੜੇ ਸੀਗੇ ਪੱਕੇ ਵਸਨੀਕ ਸੀਗੇ ਪਿੰਡ 'ਚ ਜਾਂ ਕਿਰਾਏ ਵਗੈਰਾ 'ਤੇ ਰਹਿੰਦੇ ਸੀ? ਪਤਾ ਲੱਗਾ ਵੀ ਸ਼ਾਇਦ ਰੈਂਟ ਰੂਟ 'ਤੇ ਰਹਿੰਦੇ ਸੀ।
ਰੈਂਟ ਤੇ ਰਹਿੰਦੇ ਸੀਗੇ ਜੀ, ਵੈਸੇ ਵੋਟ ਵਗੈਰਾ ਬਣੀ ਹੈ ਇਹਨਾਂ ਦੀ ਇੱਥੇ? ਕਿਰਾਏ ਵੋਟ ਵਗੈਰਾ ਬਣੀ ਹੈ ਵੈਸੇ, ਪੱਕੇ ਹੀ ਸੀਗਾ, ਲੈਣਾ ਸੀਗਾ। ਹੁਣ ਮਾੜਾ ਮੋਟਾ ਕਿਤੇ ਕਹਿੰਦੇ ਸੀ ਅਸੀਂ ਪੰਚਾਇਤ ਦਾ ਕੋਈ ਕਿਤੇ ਮਾੜਾ ਮੋਟਾ ਬਣਾ ਕੇ ਦੇਵਾਂਗੇ ਇਹਨਾਂ ਨੂੰ।
ਅੱਛਾ
ਤੇ ਮਤਲਬ ਇਹ ਇੱਦਾਂ ਦੀ ਹਾਲਤ ਸੀ ਇਸ ਪਰਿਵਾਰ ਦੀ ਕਿ ਖੁਦ ਬਣਾ ਨਹੀਂ ਸਕਦੇ ਸੀ, ਬਹੁਤ ਮਤਲਬ ਘਰ ਦਾ ਗੁਜ਼ਾਰਾ ਹੀ ਮੁਸ਼ਕਲ ਚੱਲਦਾ ਸੌਦੇ ਪਾਣੀ ਦਾ।
ਅੱਛਾ, ਕੋਟਲਾ ਗੌਂਸਪੁਰ ਦੇ ਵਿੱਚ ਹੀ। ਠੀਕ ਹੈ। ਇਹ ਹਾਦਸਾ ਹੋਇਆ ਕਿੱਦਾਂ ਜੀ ਇਹ ਭਾਜੀ? ਕੁਛ ਲੱਗਾ ਪਤਾ ਕਿ ਨਹੀਂ ਜੀ?
ਇਹਨਾਂ ਨੂੰ ਪਤਾ ਅੱਜ
ਕੋਈ ਤੁਹਾਨੂੰ ਕੋਈ ਮੌਕਾ ਦੇਖਿਆ ਹੋਵੇ ਜਾਂ ਕਿੱਦਾਂ?
ਇਹਨਾਂ ਨੇ ਦੇਖਿਆ।
ਠੀਕ ਹੈ ਜੀ। ਕੋਈ ਟਰੱਕ ਵਾਲੀ ਕਹਿੰਦੇ ਵੀ ਕੋਈ ਗੱਲਬਾਤ ਹੈਗੀ ਜੀ ਕਿੱਦਾਂ?
ਹਾਂ ਸਰ, ਇਹ ਸੀ, ਹਾਂ ਇਹ ਪਿੱਛੇ ਪਿੱਛੇ ਸੀਗੇ ਸਰ।
ਇੱਦਾਂ ਸੀਗਾ ਜੀ, ਮੈਂ ਐਕਚੁਅਲੀ ਪਹਿਲਾਂ ਮੇਰਾ ਦਿਨੇਸ਼ ਸ਼ਰਮਾ ਰਿੰਕਾ ਕਹਿੰਦੇ ਮੈਨੂੰ, ਤੇ ਮੈਂ ਪਿੱਛੇ ਸੀਗਾ, ਟਰਾਲੇ ਦੇ ਪਿੱਛੇ ਸੀਗਾ।
ਅੱਛਾ, ਤੁਹਾਡਾ ਸ਼ੁਭ ਨਾਮ ਜੀ? ਅੱਛਾ ਜੀ, ਅੱਛਾ ਜੀ।
ਪਹਿਲਾਂ ਤਾਂ ਟਰਾਲੀ ਦੇ ਵਿੱਚ ਮਾਰਨ ਲੱਗਾ ਸੀਗਾ, ਫਿਰ ਹਾਂ ਟਰਾਲੀ ਦੇ ਵਿੱਚ ਮਾਰਨ ਲੱਗਾ ਸੀ।
ਟਰਾਲੇ ਵਾਲਾ ਜੀ? ਟਰਾਲਾ ਕਿਹੜਾ ਸੀ? ਕੋਈ ਰੇਤਾ ਵਾਲਾ ਸੀ, ਕਿੱਦਾਂ ਸੀ?
ਰੇਤਾ ਵਾਲਾ ਟਰਾਲਾ, ਮੈਨਿੰਗ ਵਾਲਾ ਟਰਾਲਾ ਸੀਗਾ।
ਅੱਛਾ, ਮਾਈਨਿੰਗ ਵਾਲਾ ਟਰਾਲਾ ਸੀਗਾ।
ਮੁੰਡਾ ਹਲਕੀ ਉਮਰ ਦਾ ਸੀ, 18-19 ਸਾਲ ਦਾ ਸੀ ਮੇਰੇ ਖਿਆਲ ਨਾਲ।
ਅੱਛਾ, ਜਿਹੜਾ ਚਲਾ ਰਿਹਾ ਸੀ?
ਹਾਂਜੀ।
ਅੱਛਾ ਜੀ,
ਤੇ ਜਦੋਂ ਟਰਾਲੀ ਦੇ ਵਿੱਚ ਮਾਰਨ ਲੱਗਾ, ਟਰਾਲੀ ਵਾਲੇ ਬਚਾਅ ਹੋ ਗਿਆ ਉੱਥੇ।
ਅੱਛਾ ਜੀ,
ਟਰਾਲੀ ਵਾਲੇ ਨੇ ਰੋਕ ਕੇ ਗਿਆ, ਕਹਿੰਦਾ ਕਾਕਾ ਹੌਲੀ ਚਲਾ ਜਾਂ ਦੇਖ ਕੇ ਚਲਾ।
ਅੱਛਾ ਜੀ,
ਤੇ ਉਸ ਤੋਂ ਬਾਅਦ ਉਹ ਇੱਧਰ ਨੂੰ ਗਿਆ, ਹੱਸਣ ਜਿਹਾ ਲੱਗ ਪਿਆ। ਮੈਂ ਉਹ ਸ਼ੀਸ਼ੇ 'ਚ, ਬੈਕ ਸ਼ੀਸ਼ੇ 'ਚ ਦੇਖਿਆ, ਸਮਾਈਲ ਕੀਤੀ ਉਹਨੇ। ਉਸ ਤੋਂ ਬਾਅਦ ਇੰਨੀ ਫਾਸਟ ਗਿਆ ਨਾ ਉਹ, ਮੇਰੇ ਮਨ ਨੂੰ ਵੀ ਲੱਗਾ, ਮੈਂ ਕਿਹਾ ਇਹਨੇ ਕੋਈ ਨਾ ਕੋਈ ਬੰਦਾ ਚੱਕਣਾ।
ਅੱਛਾ ਜੀ। ਜੀ।
ਤੇ ਉਹ ਪਹਿਲਾਂ ਉੱਥੋਂ ਸਕੂਲ ਵਾਲੀ ਬੱਸ ਲੰਘਦੀ ਪਈ ਸੀਗੀ, ਉਹਨੇ ਆਪਣਾ ਬਚਾਅ ਕੀਤਾ।
ਜੀ। ਜੀ।
ਉਸ ਤੋਂ ਬਾਅਦ ਫੇਰ ਇੰਨਾ ਤੇਜ਼ ਗਿਆ ਅੱਗੇ, ਜਦੋਂ ਮੈਂ ਅੱਗੇ ਜਾ ਕੇ ਦੇਖਿਆ ਦੁਬਾਰਾ ਤੇ ਉੱਥੇ ਬੰਦਾ ਸੱਚੀ ਚੱਕਿਆ, ਮਤਲਬ ਮਾਰਿਆ ਪਿਆ ਸੀਗਾ ਉਹਨੇ ਵੀ। ਆਪ
ਮੌਕੇ ਤੇ ਹੋ ਗਏ ਸੀ ਡੈਥ ਜਾਂ ਜ਼ਖਮੀ ਸੀਗੇ ਜੀ?
ਮੇਰਾ ਡੈਡ ਹੀ ਸੀਗਾ ਇੱਕ ਤਰ੍ਹਾਂ ਦਾ, ਮੈਂ ਸਾਹ ਲੈ ਰਿਹਾ ਸੀ। ਮੈਂ ਆਪਣੀ ਐਕਟਿਵਾ ਤੇ ਬਿਠਾ ਕੇ ਤੇ ਫਿਰ ਮੈਂ ਸਿਵਲ ਹਸਪੀਟਲ ਲੈ ਕੇ ਆਇਆ ਉਹਨੂੰ।
ਤੁਸੀਂ ਲੈ ਕੇ ਆਏ ਹੋ ਜ਼ਖਮੀ ਹਾਲਤ 'ਚ ਉਹਨਾਂ ਨੂੰ?
ਹਾਂਜੀ, ਮੈਂ ਲੈ ਕੇ ਆਇਆ ਸੀਗਾ। ਹਾਂਜੀ, ਆਹ ਮੈਂ ਹੀ ਲੈ ਕੇ ਆਇਆ ਸੀਗਾ ਜੀ।
ਜ਼ਖਮੀ ਜਦੋਂ ਸੀਗੇ ਤੁਸੀਂ ਲੈ ਕੇ ਆਏ? ਕੀ ਨਾਮ ਸੀ ਉਹਨਾਂ ਦਾ ਜੀ?
ਇਹ ਉਹਨਾਂ ਦਾ ਬਲਵੀਰ ਸਿੰਘ ਕਹਿੰਦੇ ਆ, ਪਿੰਡ ਦੇ ਆ ਉੱਥੇ, ਤੇ ਮੈਂ ਇੱਥੇ ਨਈ ਆਬਾਦੀ ਰਹਿੰਦਾ ਆਪਣੇ ਨਿਊ ਸੁਖੀਆਬਾਦ।
ਅੱਛਾ ਜੀ। ਅੱਛਾ, ਤੁਸੀਂ ਰਾਹਗੀਰ ਲੰਘ ਰਹੇ ਸੀਗੇ ਤੁਸੀਂ
ਹਾਂਜੀ, ਮੈਂ ਲੰਘਦਾ ਪਿਆ ਸੀਗਾ ਤੇ ਮੈਂ ਕਿਹਾ ਚਲੋ ਸ਼ਾਇਦ ਬਚ ਜਾਵੇ, ਮੈਂ ਇਹਨੂੰ ਲੈ ਕੇ ਸਿਵਲ ਹਸਪੀਟਲ ਪਹੁੰਚਾਇਆ, ਪਰ ਹਜੇ ਤੱਕ ਵੀ ਇੱਥੇ ਦੇਖ ਲਓ ਤੁਸੀਂ, ਕੋਈ ਆਇਆ ਨਹੀਂ, ਕੋਈ ਕਾਰਵਾਈ ਚੱਲੀ।
ਜੀ। ਤੇ ਕਿੰਨੀ ਕੁ ਉਮਰ ਹੋ ਗਈ, ਸੌਰੀ, ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਐਕਸੀਡੈਂਟ ਇਹ ਹੋਇਆ ਜਿਮ ਦੇ ਕੋਲ, ਉੱਥੇ ਸ਼ੰਭੂ ਦੀ ਬੋਡੀ ਆ ਸਾਈਂ ਬਾਬਾ ਦਾ ਮੰਦਿਰ ਦੇ ਕੋਲ, ਹਾਂ ਉੱਥੇ ਹੋਇਆ ਸੀਗਾ।
ਜੀ ਜੀ ਜੀ। ਤੇ ਤੁਸੀਂ ਕੋਈ ਫੋਨ ਕੀਤਾ ਥਾਣਾ ਸਦਰ ਨੂੰ ਜਾਂ ਕਿੱਦਾਂ, ਕੋਈ ਆਇਆ ਹਲੇ?
ਨਹੀਂ, ਮੈਂ 112 ਨੰਬਰ ਤੇ ਫੋਨ ਕੀਤਾ ਸੀਗਾ ਤੇ 100 ਨੰਬਰ ਤੇ ਫੋਨ ਕੀਤਾ ਸੀਗਾ।
ਅੱਛਾ ਜੀ। ਅੱਛਾ ਜੀ।
112 ਵਾਲੇ ਤਾਂ ਆ ਗਏ ਸੀਗੇ ਤੇ ਬਾਕੀ ਹਜੇ ਦੇਖੋ ਆਉਂਦੇ ਪਏ ਆ, ਹਜੇ ਤੱਕ ਤਾਂ ਕੋਈ ਨਹੀਂ ਆਇਆ।
ਜੀ। ਥਾਣਾ ਸਦਰ ਕੋਈ ਨਹੀਂ ਆਇਆ ਹਲੇ ਤੱਕ?
ਬਾਕੀ ਆ ਜਾਣਾ।
ਕਿੰਨੀ ਕੁ ਦੇਰ ਹੋ ਗਈ ਜੀ?
ਹਾਂਜੀ, ਮੇਰੇ ਖਿਆਲ ਨਾਲ ਐਕਸੀਡੈਂਟ 10:40 ਤੇ ਹੋਇਆ।
ਕਿੰਨੀ ਕੁ ਦੇਰ ਹੋ ਗਈ ਆ ਇਹ ਹੋਇਆ ਨੂੰ? ਤੇ ਹੁਣ ਕਿੰਨਾ ਸਮਾਂ ਹੋ ਗਿਆ ਜੀ?
ਸਮਾਂ ਦੇਖ ਲਓ ਤੁਸੀਂ, 1:30 ਵੱਜ ਗਿਆ ਹੋਣਾ, 1 ਵੱਜ ਗਿਆ,
1 ਵਜੇ ਜੀ, 1 ਵਜੇ।
ਤੇ ਕੋਈ ਨਹੀਂ ਆਇਆ ਪੁਲਿਸ ਡਿਪਾਰਟਮੈਂਟ?
ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ।
ਸਰ, ਜਿਮ ਵਾਲੇ ਨੇ ਵੀਡੀਓ ਭੇਜੀ ਹੈ ਥੋੜੀ ਜਿਹੀ।
ਤੇ
ਜਿਮ ਵਾਲਿਆਂ ਨੇ ਵੀਡੀਓ ਭੇਜਤੀ
ਅੱਛਾ ਜੀ, ਸੀਸੀਟੀਵੀ ਆ ਗਈ ਜੀ?
ਹਾਂਜੀ,
ਹਾਂਜੀ ਹਾਂਜੀ।
ਮਾੜਾ ਜਿਹਾ ਦਿਖਾਓ।
ਸੀਸੀਟੀਵੀ ਆ ਗਈ ਆ ਜੀ।
ਇੱਧਰ ਨੂੰ ਹੋਇਆ ਭਾਜੀ, ਸਾਈਡ ਨੂੰ ਹੋਇਆ ਸਰ।
ਆਹ ਰਿੰਗ ਕੇ ਭਰਾ ਦਿਖਾ ਦੇ। ਆਹ ਦੇ ਟਰੱਕ ਜਾਂ ਆਹ ਟਰਾਲੀ ਜਾ ਰਹੀ ਮੋਰੇ, ਆਹ ਟਰਾਲੀ ਜਾ ਰਹੀ ਆ।
ਮਾੜਾ ਜਿਹਾ ਨੰਬਰ ਇਹਦਾ ਕਰਨਾ ਹੈ, ਪੁਲਿਸ ਵਾਲੇ ਕਰ ਸਕਦੇ ਹੁਣ।
ਹੂੰ
ਦੇਖਿਓ ਉਹਨੇ ਕਿੰਨਾ ਫਾਸਟ ਆ।
ਤਾਂ ਦੇਖੋ ਜੀ, ਇਹ ਟਰਾਲੀ ਦੇ ਆਹ ਸਾਡਾ ਬੰਦਾ ਜਾ ਰਿਹਾ, ਉਹ ਪਿਆ ਟਰੱਕ ਵਾਲਾ,
ਹੂੰ
ਓਹੋ, ਉਹ ਪਿੱਛੋਂ ਮਾਰਿਆ ਭਾਜੀ ਉਹਨੇ।
ਉਹ ਮਗਰ ਟਰੱਕ ਵਾਲਾ ਪਿੱਛੋਂ ਉਹ ਟਰਾਲੀ ਆ, ਟਰੈਕਟਰ ਦੇ ਵਿੱਚ ਘੁੱਟ ਹੋ ਗਿਆ ਜੀ।
ਹੂੰ ਹੂੰ ਹੂੰ। ਭੈਣ ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਂ ਸੀਮਾ ਹੈ ਭਾਈ।
ਸੀਮਾ ਜੀ, ਇਹ ਜਿਹਨਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ ਜੀ?
ਘਰ ਵਾਲੇ।
ਅੱਛਾ, ਤੁਹਾਡੇ ਜੀਵਨ ਸਾਥੀ ਸੀਗੇ ਜੀ।
ਹਾਂਜੀ।
ਇਹ ਕੀ ਨਾਮ ਸੀ, ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਹਾਂਜੀ, ਹੋ ਗਈ ਆਪਣੇ 35 ਕੁ ਸਾਲ ਆ।
35-40 ਕੁ ਸਾਲ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਕੰਮ ਕਰਦੇ ਸੀ ਭੈਣ ਜੀ?
ਕੰਮ ਆ ਦਿਹਾੜੀ ਆ ਬਸ ਬਿਲਡਿੰਗ ਦਾ। ਹਾਂਜੀ।
ਅੱਛਾ ਜੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਹਾਦਸੇ ਦਾ?
ਹਾਂਜੀ, ਇਹ ਮੈਨੂੰ 10:30 ਵਜੇ ਨਾ, ਹਾਂਜੀ, ਗੁੜੀਆਂ ਨੇ ਫੋਨ ਕੀਤਾ ਮੈਨੂੰ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ 'ਚ ਹੁਣ ਉਹਨਾਂ ਦੇ ਪਿੱਛੇ ਪਿੱਛੇ ਕੌਣ ਰਹਿ ਗਿਆ ਹੈਗਾ ਜੀ?
ਬਸ ਇੱਕ ਬੇਟਾ ਇੱਕ ਬੇਟੀ, ਬਸ ਮੈਂ ਹੀ ਤੇ ਨਾਲ।
ਅੱਛਾ ਜੀ, ਕਮਾਉਣ ਵਾਲੇ ਇਕੱਲੇ ਹੀ ਸੀਗੇ ਭਾਜੀ?
ਹਾਂਜੀ, ਇਕੱਲੇ। ਕਾਕਾ ਛੋਟਾ ਸੀ, ਹੁਣ ਲੱਗਾ ਸੀ।
ਠੀਕ ਹੈ ਜੀ।
ਹਾਂਜੀ, ਦਿਹਾੜੀ ਦਿਹੂੜੀ ਉਹ ਵੀ ਜਾਂਦਾ ਸੀ।
ਤੁਹਾਨੂੰ ਥਾਣਿਓਂ ਫੋਨ ਆਇਆ ਸੀ ਜਾਂ ਰਾਹਗੀਰਾਂ ਨੇ ਜਾਂ ਕਿੱਦਾਂ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਇਹ ਗੁੜੀਆਂ ਨੂੰ ਸੀ ਆਇਆ ਫੋਨ, ਇਹਨਾਂ ਨੂੰ ਪਤਾ ਹੈ, ਮੈਨੂੰ ਤਾਂ ਮੈਂ ਘਰ ਸੀ। ਇਹਨਾਂ ਨੂੰ ਕਿਸੇ ਨੇ ਇੱਥੋਂ ਹੀ ਕੀਤਾ ਹਸਪਤਾਲੋਂ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ। ਤੇ ਹੁਣ ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆਏ ਪਏ ਆ, ਕੋਈ ਆਇਆ ਕੋਈ ਥਾਣੇ ਤੋਂ ਕੋਈ?
ਕੋਈ ਨਹੀਂ ਭਾਜੀ ਆਇਆ ਹੈਗਾ, ਬਸ
10:30 ਵਜੇ ਦੇ ਆਏ ਹੋਗਾ ਜੀ, 1 ਵਜ ਚੱਲਾ, ਦੇਖ ਲਓ।
ਕੋਈ ਵੀ ਨਹੀਂ ਆਇਆ ਹੈਗਾ।
ਹੁਣ ਪੂਰਾ 1 ਵੱਜ ਗਿਆ, ਕੋਈ ਕਾਰਵਾਈ, ਕੋਈ ਕਾਨੂੰਨੀ ਕਾਰਵਾਈ ਕੁਛ ਨਹੀਂ ਹੋ ਰਹੀ ਹੈਗੀ।
ਅੱਛਾ ਜੀ, ਕਿੰਨੇ ਵਜੇ ਆ ਗਏ ਸੀ ਤੁਸੀਂ, ਤੁਹਾਨੂੰ ਪਤਾ ਲੱਗ ਗਿਆ ਸੀ ਕਿੰਨੇ ਵਜੇ ਭੈਣ ਜੀ?
10:30 11 ਵਜੇ ਦੇ ਕਰੀਬ ਆ ਗਏ ਸੀ ਜੀ ਇੱਥੇ।
ਅੱਛਾ, 10:30 11 ਵਜੇ ਪਤਾ ਲੱਗਾ ਸੀ। ਥਾਣਾ ਕਿਹੜਾ ਲੱਗਦਾ ਜੀ?
ਹਾਂਜੀ ਹਾਂਜੀ, ਥਾਣਾ ਸਦਰ ਥਾਣਾ ਲੱਗਦਾ।
ਥਾਣਾ ਕੋਈ ਆਇਆ ਉੱਥੋਂ ਹਾਲੇ ਤੱਕ?
ਨਹੀਂ ਸਾਰਾ ਜੇ ਕੋਈ ਕਾਰਵਾਈ, ਕੋਈ ਇਨਕੁਆਰੀ ਨਹੀਂ ਹੋ ਰਹੀ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਭੈਣ ਜੀ, ਕੀ ਮੰਗ ਕਰਦੇ, ਕੀ ਅਪੀਲ ਕੋਈ ਪ੍ਰਸ਼ਾਸਨ ਤੋਂ, ਜਿੱਦਾਂ ਮੈਂ ਪਤਾ ਲੱਗਾ ਵੀ ਟਰੱਕ ਨੇ ਸਾਈਡ ਮਾਰੀ ਜਾਂ ਕਿੱਦਾਂ?
ਪੂਰਾ ਇਨਸਾਫ ਮਿਲਿਆ ਜਾਵੇ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਹੂੰ
ਗਰੀਬ ਵਿਚਾਰੀ ਕੀ ਕਰੂਗੀ? ਉਹਨਾਂ ਦਾ ਜੀਵਨ ਸਾਥੀ ਡੈਥ ਹੋ ਗਈ ਆ, ਬੁੜੀ ਹੈ ਵੀਰ, ਕੌਣ ਕੌਣ ਦੇਖੂਗਾ ਉਹਨਾਂ ਨੂੰ?
ਹੂੰ
ਬੱਚਾ ਛੋਟਾ ਆ।
ਹੂੰ
ਉਹ ਇਸ ਟਾਈਮ ਦੱਸ ਨਹੀਂ ਸਕਦਾ।
ਇਨਸਾਫ ਮਿਲਣਾ ਚਾਹੀਦਾ, ਮਿਲ ਕੇ ਉਹਨੂੰ ਮਤਲਬ ਕਿ ਸਜ਼ਾ ਦਿੱਤੀ ਜਾਵੇ ਪੂਰੀ, ਬਾਕੀ ਬੱਚਿਆਂ ਦਾ ਇਨਸਾਫ ਦਿੱਤਾ ਜਾਵੇ ਉਹਨਾਂ ਨਾਲ।
ਹੂੰ ਹੂੰ।
ਪ੍ਰਸ਼ਾਸਨ ਤੋਂ ਜੋ ਵੀ ਹੋ ਸਕਦਾ ਮਿਲਣਾ।
ਚਾਹੀਦਾ, ਮਤਲਬ ਕਿ ਜਿਹਨੇ ਮਤਲਬ ਡੈਥ ਕੀਤੀ, ਮਤਲਬ ਉਹਨੂੰ ਪੂਰੀ ਸਜ਼ਾ ਦਿੱਤੀ ਜਾਵੇ, ਕਿਉਂਕਿ ਫਾਂਸੀ ਤੇ ਚਾੜਿਆ ਜਾਵੇ ਉਹਨੂੰ ਵੀ। ਅਸੀਂ ਇਹੀ ਮੰਗ ਕਰਦੇ ਆ ਜਿਹਨੇ ਸਾਡਾ ਬੰਦਾ ਮਾਰਿਆ।